ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰ ਜੀ, ਇਦਾਂ ਮੈਂ ਸੰਗਤਾਂ ਨੂੰ ਵੀ ਬੇਨਤੀ ਕਰ ਦਿੰਦਾ ਸਟਾਰਟਿੰਗ 'ਚ ਕਿ ਜਰੂਰ ਵੀਡੀਓ ਸੁਣਨ ਤੇ ਇਹ ਮੇਰੇ ਵੀਰ ਦੀ ਮਦਦ ਕਰਨੀ ਹੈ ਸੰਗਤਾਂ ਨੇ। ਇਹਨਾਂ ਦੀ ਮਿਸਿਸ ਜਿਹੜੀ ਡਾਇਲਸਿਸ ਹੋ ਰਹੇ ਹੈ, ਹਸਪੀਟਲ 'ਚ ਦਾਖਲ ਹੈ ਤੇ ਸਮਾਜ ਸੇਵਾ ਸੰਸਥਾ ਠੀਕਰੀਵਾਲ ਨੂੰ ਇਹਨਾਂ ਕਾਲ ਕੀਤੀ ਸੀ ਤੇ ਅਸੀਂ ਇੱਧਰ ਡੇਰਾ ਬਾਬਾ ਨਾਨਕ ਸਾਈਡ ਸੇਵਾ 'ਚ ਬਿਜੀ ਆ ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀਡੀਓ ਬਣਾ ਕੇ ਹਸਪੀਟਲ ਭੇਜ ਦਿਓ। ਹੁਣ ਇਹਨਾਂ ਨਾਲ ਜਿਹੜੀ ਵੀ ਮੇਰੀ ਗੱਲ ਹੋ ਰਹੀ ਆ, ਇਹਨਾਂ ਦਾ ਅਕਾਊਂਟ ਨੰਬਰ ਤੇ ਇਹਨਾਂ ਦਾ ਮੋਬਾਈਲ ਨੰਬਰ ਨਾਲ ਪਾ ਦਾਂਗੇ। ਜਿਹੜੇ ਵੀ ਵੀਰ ਨੇ ਸੇਵਾ ਕਰਨੀ ਆ, ਸਿੱਧੀ ਇਹ ਪਰਿਵਾਰ ਨੂੰ ਗੂਗਲ ਪੇ ਲੈ ਲੈਣ ਇਹਨਾਂ ਕੋਲ ਜਾਂ ਇਹਨਾਂ ਦੀ ਬੈਂਕ ਕਾਪੀ 'ਚ ਪਾ ਦੇਣ। ਹਾਂ, ਬਾਅਦ ਵਿੱਚ ਅਸੀਂ ਧੰਨਵਾਦ ਜ਼ਰੂਰ ਕਰ ਦਾਂਗੇ ਸੇਵਾ ਜਿੰਨੀ ਜਿੰਨੀ ਆਈ ਹੋਊਗੀ। ਹੁਣ ਵੀਰ ਜੀ ਆਪਣਾ ਨਾਮ ਦੱਸੋ ਤੇ ਦਿੱਕਤ ਦੱਸੋ ਕੀ ਆ ਤੇ ਸ਼ਾਰਟਲੀ ਦੱਸਿਓ, ਸੰਗਤ ਘੱਟ ਹੀ ਸੁਣਦੀ ਆ, ਲੰਮਾ ਸਮਾਂ ਨਾ ਲੱਗੇ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੇਰਾ ਨਾਮ ਜੀ ਬਲਰਾਜ ਸਿੰਘ ਆ ਜੀ।
ਫਤਿਹ ਜੀ।
ਪਿੰਡ ਮੇਰਾ ਮੋਮਨਵਾਲ ਆ। ਤੇ ਮੇਰੇ ਨਾਲ ਵਾਈਫ ਦੀਆਂ ਦੋਵੇਂ ਕਿਡਨੀਆਂ ਖਰਾਬ ਹੋ ਗਈਆਂ ਵਾ। ਤੇ ਉਹਨਾਂ ਦੇ ਕਿਡਨੀ ਟ੍ਰਾਂਸਪਲਾਂਟ ਚੇਂਜ ਕਰਵਾਉਣੀ ਆ ਤੇ ਡੋਨਰ ਸਾਡੇ ਕੋਲ ਉਹਨਾਂ ਦੇ ਫਾਦਰ ਸਾਹਿਬ ਕਿਡਨੀ ਦੇ ਰਹੇ ਆ। ਸੰਗਤ ਅੱਗੇ ਇਹੀ ਬੇਨਤੀ ਹੈ ਕਿ ਮੈਂ ਆਪਣੀ ਵਾਈਫ ਦੀ ਨਾ ਕਿਡਨੀ ਚੇਂਜ ਕਰਾਉਣਾ ਚਾਹੁੰਦਾ ਤੇ ਹੋ ਸਕੇ ਤੇ ਮੈਨੂੰ
ਜਿਹੜੀ ਅੱਜ ਤੁਸੀਂ ਵੀਡੀਓ ਭੇਜੀ ਉਹਨਾਂ ਦੇ ਹਸਪੀਟਲ ਤੋਂ, ਕਿਹੜਾ ਹਸਪੀਟਲ ਹੈ, ਕਿਹੜੀ ਜਗ੍ਹਾ ਵਾ?
ਹਾਂਜੀ, ਇਹ ਆਪਾਂ ਡਾਇਲਸਿਸ ਇੱਥੋਂ ਕਰਵਾਈਦੇ ਆ ਅੰਮ੍ਰਿਤਸਰ ਤੋਂ ਤੇ ਜਿਹੜਾ ਸਾਡਾ ਟ੍ਰੀਟਮੈਂਟ ਲੁਧਿਆਣੇ ਤੋਂ ਚੱਲਦਾ, ਕਿਉਂਕਿ ਰੋਜ਼ ਲੁਧਿਆਣੇ ਜਾਣਾ ਸਾਡੇ ਵਾਸਤੇ ਔਖਾ ਵਾ, ਇਸ ਕਰਕੇ ਆਪਾਂ ਡਾਇਲਸਿਸ ਇੱਥੋਂ ਕਰਵਾ ਲਈਦਾ ਅੰਮ੍ਰਿਤਸਰ।
ਤੁਹਾਡਾ ਕੰਟੈਕਟ ਨੰਬਰ ਕੀ ਹੈ?
ਹਾਂਜੀ, 9878209864।
ਇੱਥੇ ਚੱਲਦਾ ਗੂਗਲ ਪੇ ਵਗੈਰਾ?
ਹਾਂਜੀ, ਇੱਥੇ ਗੂਗਲ ਪੇ ਚੱਲਦਾ ਜੀ।
ਤੁਹਾਡੀ ਬੈਂਕ ਕਾਪੀ ਮੰਗਾ ਲਈ ਮੈਂ ਤੇ ਤੁਹਾਡੀ ਵੀਡੀਓ ਤੇ ਤੁਹਾਡੀ ਫੋਟੋ ਨਾਲ ਅਟੈਚ ਕਰ ਦੇਣ ਲੱਗੇ ਆ। ਤੇ ਸਮੂਹ NRI ਵੀਰਾਂ ਨੂੰ, ਪੰਜਾਬ ਵਾਲਿਆਂ ਨੂੰ ਬੇਨਤੀ ਆ ਕਿ ਦਿਲ ਖੋਲ ਕੇ ਤੁਸੀਂ ਮਦਦ ਕਰ ਰਹੇ ਹੋ ਤੇ ਵੀਰੋ ਇਹ ਭੈਣ ਦਾ ਜਿਹੜਾ ਕਿਡਨੀ ਦਾ ਟ੍ਰਾਂਸਪਲਾਂਟ ਕਰਾ ਦਈਏ। ਡੋਨਰ ਇਹਨਾਂ ਨੂੰ ਮਿਲ ਚੁੱਕਿਆ ਇਹਨਾਂ ਦੇ ਫਾਦਰ ਸਾਹਿਬ ਤੇ ਸਿਰਫ ਖਰਚਾ ਆਉਣਾ ਟ੍ਰਾਂਸਪਲਾਂਟ ਕਰਾਉਣ ਦਾ ਡਾਕਟਰਾਂ ਦਾ। 8725842517 ਸਮਾਜ ਸੇਵਾ ਸੰਸਥਾ ਠੀਕਰੀਵਾਲ ਸਾਡਾ ਨੰਬਰ ਹੈ। ਇਹਨਾਂ ਨੇ ਆਪਣਾ ਨੰਬਰ ਵੀ ਬੋਲ ਦਿੱਤਾ ਤੇ ਵੀਰੋ ਥੋੜੀ ਥੋੜੀ ਵੀ ਸੇਵਾ ਸਿੱਧੀ ਇਹਨਾਂ ਦੇ ਅਕਾਊਂਟ 'ਚ ਕਰ ਦਿਓ। ਬੈਂਕ ਦੀ ਕਾਪੀ ਨਾਲ ਅਟੈਚ ਹੈ, ਨਾਲ ਇਹਨਾਂ ਦਾ ਮੋਬਾਈਲ ਨੰਬਰ ਅਟੈਚ ਹੈ। ਜਿਹਨੇ ਵੀ 10, 5, 100, 200, 500 ਸੇਵਾ ਕਰਨੀ ਆ, ਸਿੱਧੀ ਹੀ ਇਹ ਭਰਾ ਨੂੰ ਕੀਤੀ ਜਾਵੇ ਤੇ ਇਹਨਾਂ ਨਾਲ ਫੋਨ ਕਰਕੇ ਸੰਪਰਕ ਕੀਤਾ ਜਾਵੇ। ਵੀਰ ਜੀ, ਮੈਂ ਹੁਣੇ ਵੀਡੀਓ ਚਾੜ ਰਿਹਾ ਤੇ ਵੀਡੀਓ ਜਿਉਂ-ਜਿਉਂ ਸੰਗਤਾਂ ਤੱਕ ਪਹੁੰਚੇਗੀ, ਤੁਹਾਨੂੰ ਕੋਈ ਨਾ ਕੋਈ ਹੈਲਪ ਜ਼ਰੂਰ ਆਏਗੀ। ਤੇ ਹੁਣ ਆਗਿਆ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।